ਉਹਦੇ ਘਰ ਦੇ ਬਾਹਰ ਖੜਾ ਤੇ ਅਲੀਸ਼ਾ ਨੇ ਕੀ ਆਖਿਆ? ਨਮਾਨ ਸੈਨਾਪਤੀ ਨੂੰ ਕਹਿ ਦਿਓ, ਯਰਦਨ ਨਦੀ ਦੇ ਵਿੱਚ ਜਾ ਕੇ ਸੱਤ ਚੁੱਭੀਆਂ ਮਾਰੇ ਤਾਂ ਉਹਦਾ ਕੋੜ੍ਹ ਕੀ ਹੋ ਜਾਵੇਗਾ? ਉਹਦਾ ਕੋੜ੍ਹ ਕੀ ਹੋ ਜਾਵੇਗਾ? ਸਾਨੂੰ ਇੱਥੇ ਜਿਹੜੀ ਗੱਲ ਸਿੱਖਣ ਨੂੰ ਮਿਲਦੀ ਆ, ਪਰਮੇਸ਼ਵਰ ਦੇ ਬੰਦੇ ਦਾ ਰਵੱਈਆ, ਪਰਮੇਸ਼ਵਰ ਦੇ ਬੰਦੇ ਦਾ ਐਟੀਟਿਊਡ, ਪਰਮੇਸ਼ਵਰ ਦੇ ਬੰਦੇ ਦਾ ਸਿਸਟਮ ਕੀ ਹੋਣਾ ਚਾਹੀਦਾ, ਉਹਦੇ ਲਈ ਸਾਰੇ ਇੱਕ ਹੋਣੇ ਚਾਹੀਦੇ ਆ। ਦੁਨੀਆ ਦਾ ਕੋਈ ਮੰਤਰੀ ਹੋਵੇ, ਦੁਨੀਆ ਦਾ ਕੋਈ ਸੈਨਾਪਤੀ ਹੋਵੇ, ਦੁਨੀਆ ਦਾ ਕੋਈ ਬਾਦਸ਼ਾਹ ਹੋਵੇ, ਪਰਮੇਸ਼ਵਰ ਦੇ ਲੋਕਾਂ ਦੀ ਨਜ਼ਰ ਦੇ ਵਿੱਚ ਸਾਰੇ ਇੱਕ ਹੁੰਦੇ ਆ। ਉਹਨੇ ਇਹ ਨਹੀਂ ਸੋਚਿਆ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਲੋਕ ਕਰਦੇ ਆ, ਕੋਈ ਛੋਟਾ ਜਿਹਾ ਅਹੁਦੇਦਾਰ ਚਰਚ ਦੇ ਵਿੱਚ ਆ ਗਿਆ ਤਾਂ ਉਹਦੇ ਹਾਰ ਪਾਉਣੇ ਸ਼ੁਰੂ ਕਰ ਦਿੰਦੇ ਆ, ਆਪਣੇ ਬਰਾਬਰ ਬਿਠਾਉਂਦੇ ਆ ਤੇ ਕੋਲਡ ਡਰਿੰਕ ਦੀਆਂ ਬੋਤਲਾਂ ਖੋਲ ਖੋਲ ਕੇ ਆਪ ਉਹਨਾਂ ਨੂੰ ਪਿਲਾਉਂਦੇ। ਇਹ ਕੀ ਆ ਜੀ? ਇਸ ਏਰੀਏ ਦਾ ਐਮਐਲਏ। ਜੇ ਉਹ ਇਸ ਏਰੀਏ ਦਾ ਐਮਐਲਏ ਆ, ਇਸ ਦੇਸ਼ ਦਾ ਬਾਦਸ਼ਾਹ ਆ, ਤੇ ਤੂੰ ਉਸ ਪਰਮੇਸ਼ਵਰ ਦਾ ਚੁਣਿਆ ਹੋਇਆ ਦਾਸ ਆ ਜੋ ਬਾਦਸ਼ਾਹਾਂ ਦਾ ਬਾਦਸ਼ਾਹ ਆ। ਹਾਲੇਲੂਇਆ, ਹਾਲੇਲੂਇਆ। ਇਸ ਬਾਦਸ਼ਾਹ ਨੂੰ ਦੁਨੀਆ ਨੇ ਚੁਣਿਆ ਹੈ, ਇਸ ਬਾਦਸ਼ਾਹ ਨੂੰ ਦੁਨੀਆ ਨੇ ਚੁਣਿਆ, ਲੇਕਿਨ ਤੈਨੂੰ ਤੇਰੇ ਬਣਾਉਣ ਵਾਲੇ ਪਰਮੇਸ਼ਵਰ ਨੇ ਚੁਣਿਆ। ਤੈਨੂੰ ਆਪਣੀ ਜਗ੍ਹਾ ਭੁੱਲਣ ਦੀ ਜ਼ਰੂਰਤ ਨਹੀਂ ਹੈ, ਤੈਨੂੰ ਆਪਣੀ ਜਗ੍ਹਾ ਛੱਡਣ ਦੀ ਜ਼ਰੂਰਤ ਨਹੀਂ ਹੈ। ਉਹਨੇ ਉਹਨੂੰ ਆਖਿਆ, ਜਾ ਕੇ ਯਰਦਨ ਨਦੀ ਦੇ ਵਿੱਚ ਸੱਤ ਚੁੱਭੀਆਂ ਮਾਰ। ਇਹ ਚਰਚ ਸਿਆਸਤਦਾਨਾਂ ਨੂੰ ਇੱਜ਼ਤ ਦੇਣ ਦੇ ਲਈ ਨਹੀਂ ਹੈ। ਜਿਸ ਤਰ੍ਹਾਂ ਬਾਕੀ ਲੋਕ ਪ੍ਰਭੂ ਦੇ ਘਰ ਦੇ ਵਿੱਚ ਆਉਂਦੇ ਆ, ਅਗਰ ਕੋਈ ਸਿਆਸਤ ਵਾਲਾ ਵੀ ਆਉਂਦਾ, ਕੋਈ ਅਫਸਰ ਵੀ ਆਉਂਦਾ, ਉਹਨੂੰ ਵੀ ਉੱਦਾਂ ਹੀ ਬੈਠਣਾ ਚਾਹੀਦਾ ਜਿੱਦਾਂ ਬਾਕੀ ਬੈਠੇ ਆ। ਕਈ ਵੇਲੇ ਕੀ ਹੁੰਦਾ ਕਿ ਸਾਡੇ ਪ੍ਰਾਹੁਣੇ ਚਰਚ ਦੇ ਵਿੱਚ ਆ ਗਏ ਤੇ ਅਸੀਂ ਉਹਨਾਂ ਨੂੰ ਰੱਬ ਬਣਾ ਲੈਂਦੇ ਆ, ਬਾਕੀ ਸਾਰੇ ਥੱਲੇ ਬੈਠੇ, ਅਸੀਂ ਪ੍ਰਾਹੁਣਿਆਂ ਨੂੰ ਕੁਰਸੀਆਂ ਦੇ ਦਿੰਦੇ ਆ। ਇਹ ਪ੍ਰਭੂ ਦੇ ਵਚਨ ਦੇ ਵਿੱਚੋਂ ਮੈਂ ਦੱਸ।